ਫਰੀਦਕੋਟ ਦੇ ਪਿੰਡ ਬਿਸ਼ਨਦੀ 'ਚ ਨਸ਼ਾ ਛੁਡਾਊ ਕੇਂਦਰ ਤੇ ਭਾਰੀ ਇਲਜ਼ਾਮ ਲੱਗੇ ਨੇ। ਜੀ ਹਾਂ, ਨਸ਼ਾ ਛੁਡਾਊ ਕੇਂਦਰ ਦੇ ਵਿੱਚ ਇੱਕ ਲੜਕੇ ਦੀ ਕੁੱਟਮਾਰ ਦੇ ਜੋ ਹੈ ਇਲਜ਼ਾਮ ਲੱਗੇ ਨੇ। ਦਰਅਸਲ ਪੈਂਤੀ ਸਾਲ ਦੇ ਕੁਲਦੀਪ ਸਿੰਘ ਦੀ ਮੌਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਨਸ਼ੇ ਦਾ ਆਦੀ ਸੀ, ਜਿਸ ਕਾਰਨ ਉਸ ਨੂੰ ਦੋ ਮਹੀਨੇ ਪਹਿਲਾਂ ਇਲਾਜ ਲਈ ਦਾਖਲ ਕਰਵਾਇਆ ਗਿਆ ਸੀ। ਜਦੋਂ ਉਸਦੇ ਪਰਿਵਾਰਕ ਮੈਂਬਰ ਉਸ ਨੂੰ ਮਿਲਣ ਲਈ ਗਏ ਤਾਂ ਨੌਜਵਾਨ ਦੀ ਹਾਲਤ ਠੀਕ ਨਹੀਂ ਸੀ। ਉਸਦੇ ਸਰੀਰ ਤੇ ਸੱਟਾਂ ਦੇ ਵੀ ਨਿਸ਼ਾਨ ਸਨ। ਪਰਿਵਾਰ ਨੇ ਨੌਜਵਾਨ ਨੂੰ ਮੈਡੀਕਲ ਹਸਪਤਾਲ ਫਰੀਦਕੋਟ ਦੇ ਵਿੱਚ ਦਾਖਲ ਕਰਵਾਇਆ, ਜਿੱਥੇ ਇੱਕ ਦਿਨ ਬਾਅਦ ਉਸ ਨੂੰ ਛੁੱਟੀ ਦੇ ਦਿੱਤੀ ਗਈ। ਨੌਜਵਾਨ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਏ ਕਿ ਨਸ਼ਾ ਛੁਡਾਊ ਕੇਂਦਰ ਗੈਰ ਕਾਨੂੰਨੀ ਢੰਗ ਦੇ ਨਾਲ ਚਲਾਇਆ ਜਾ ਰਿਹਾ ਹੈ ਤੇ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਮੰਗ ਕੀਤੀ ਕਿ ਪ੍ਰਬੰਧਕਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮ੍ਰਿਤਕ ਦੀ ਪਛਾਣ ਦੱਸਿਆ ਜਾ ਰਿਹਾ ਹੈ ਕਿ ਕੁਲਦੀਪ ਸਿੰਘ ਵਜੋਂ ਹੋਈ ਹੈ। ਥਾਣਾ ਦੀਪ ਸਿੰਘ ਵਾਲਾ ਦੀ ਪੁਲਿਸ ਨੇ ਤਿੰਨ ਵਿਅਕਤੀਆਂ ਖਿਲਾਫ ਕੇਸ ਦਰਜ ਕੀਤਾ ਹੈ। ਇਸ ਮਾਮਲੇ ਦੀ ਜਾਂਚ ਕਰ ਰਹੇ ਸਹਾਇਕ ਐਸਐਚਓ ਜਸਵੰਤ ਸਿੰਘ ਫਰੀਦਕੋਟ ਨੇ ਦੱਸਿਆ ਕਿ ਨੌਜਵਾਨ ਦੇ ਭਰਾ ਜਗਦੀਪ ਸਿੰਘ ਨੇ ਪੁਲਿਸ ਕੋਲ ਬਿਆਨ ਦਰਜ ਕਰਵਾਏ ਨੇ ਕਿ ਉਸ ਦਾ ਵੱਡਾ ਭਰਾ ਕੁਲਦੀਪ ਸਿੰਘ ਨਸ਼ੇ ਦਾ ਆਦੀ ਸੀ, ਜਿਸ ਦਾ ਉਹ ਇਲਾਜ ਕਰਵਾਉਣਾ ਚਾਹੁੰਦੇ ਸੀ ਅਤੇ ਉਸਨੇ ਕਿਸੇ ਦੇ ਦੱਸਿਆ ਤੇ ਉਸ ਨੂੰ ਨਸ਼ਾ ਛੁਡਾਊ ਕੇਂਦਰ ਭੇਜ ਦਿੱਤਾ, ਜਿਸ ਤੋਂ ਬਾਅਦ ਉਸ ਦੀ ਹਾਲਤ ਨਹੀਂ ਠੀਕ ਮਿਲੀ ਕਿਉਂਕਿ ਉਸ ਦੇ ਅ, ਸਰੀਰ ਉੱਪਰ ਸੱਟਾਂ ਦੇ ਨਿਸ਼ਾਨ ਸਨ, ਜਿਸ ਤੋਂ ਬਾਅਦ ਉਹ ਉਹਨੂੰ ਉੱਥੋਂ ਲੈ ਗਏ ਤੇ ਹੁਣ ਜਦੋਂ ਉਸ ਦੀ ਮੌਤ ਹੋ ਗਈ ਤਾਂ ਉਹਨਾਂ ਨੇ ਨਸ਼ਾ ਛੁਡਾਊ ਕੇਂਦਰ ਤੇ ਗੰਭੀਰ ਇਲਜ਼ਾਮ ਲਗਾਏ ਨੇ।
ਮੇਰਾ ਬ੍ਰਦਰ ਸੀ, ਮਤਲਬ ਘਰੇ ਮਾੜਾ ਮੋਟਾ ਨਸ਼ਾ ਵਗੈਰਾ ਕਰਦਾ ਸੀ ਹਨਾ, ਤੇ ਸਾਨੂੰ ਚਲੋ ਪਤਾ ਲੱਗਿਆ ਵੀ ਸੈਂਟਰ ਆ ਬਿਸ਼ਨੋਈ ਪਿੰਡ
ਬਿਸ਼ਨੰਦੀ ਜੀ।
ਬਿਸ਼ਨੰਦੀ, ਤੇ ਚਲੋ ਅਸੀਂ ਉੱਥੇ ਨੂੰ ਦਾਖਲ ਕਰਵਾਤਾ ਵੀ ਚਲੋ ਠੀਕ ਆ ਵੀ ਵਧੀਆ ਹੋ ਜੂ ਹਨਾ।
ਕਿੰਨੇ ਦਿਨ ਪਹਿਲਾਂ ਦਾਖਲ ਕਰਵਾਇਆ ਸੀ?
ਤੇ ਅਸੀਂ ਦੋ ਮੰਥ ਹੋ ਗਏ ਸਾਨੂੰ।
ਓਕੇ।
ਹਾਂਜੀ, ਦੋ ਮੰਥ ਉੱਥੇ ਰਾਤ ਤੇ ਫਿਰ ਜੀ ਅਹ ਇੱਕ ਤਰੀਕ ਨੂੰ ਸਾਨੂੰ ਉਹਨਾਂ ਨੇ ਫੋਨ ਕੀਤਾ ਵੀ ਤੀਜੇ ਮੰਥ ਦੀ ਪੇਮੈਂਟ ਇੱਥੇ ਜਮ੍ਹਾਂ ਕਰਾ ਜਾਓ। ਚਲੋ ਅਸੀਂ ਪੇਮੈਂਟ ਉੱਥੇ ਜਮ੍ਹਾਂ ਕਰਾਉਣ ਗਏ ਹਨਾ, ਤੇ ਮਤਲਬ ਉਹਨਾਂ ਨੇ ਸਾਨੂੰ ਦਿਖਾਇਆ ਜਦੋਂ ਉਹਦੀ ਹਾਲਤ ਬਹੁਤ ਗੰਭੀਰ ਸੀ, ਮਤਲਬ ਬਹੁਤ ਜ਼ਿਆਦਾ ਇੱਥੇ ਮਤਲਬ ਟੱਕ ਵਗੈਰਾ ਸੀ, ਜਿੱਦਾਂ ਮੰਨ ਲਾ ਕਾਫੀ ਕੁੱਟਿਆ ਹੁੰਦਾ ਨਾ, ਵੀ ਕਮਜ਼ੋਰੀ ਇੰਨੀ ਕਿ ਉੱਥੇ ਬੰਦੇ ਤੋਂ ਉੱਠ ਕੇ ਵੀ ਖੜਾ ਨਹੀਂ ਹੋਇਆ ਜਾਂਦਾ ਸੀ। ਚਲੋ ਹਾਲਤ ਦੇਖੀ ਤੇ ਮਤਲਬ ਉਹਨਾਂ ਦਾ ਅਸੀਂ ਪੁੱਛਿਆ ਵੀ ਕੀ ਗੱਲ ਹੋ ਗਈ ਵੀ ਤੁਸੀਂ ਕੁੱਟਿਆ ਵਗੈਰਾ ਜਾਂ ਕੀ ਆ, ਕਹਿੰਦੇ ਬਿਮਾਰ ਆ ਵੀ ਹਨਾ। ਚਲੋ ਫਿਰ ਅਸੀਂ ਆ- ਕੋਈ ਪੈਸਾ ਨਹੀਂ ਭਰਿਆ ਅ, ਤੀਜੇ ਮਹੀਨੇ ਦਾ। ਚਲੋ ਅਸੀਂ ਉਹਨੂੰ ਲੈ ਕੇ ਆ ਗਏ।
ਕੀ ਇਹ ਉਹਨਾਂ ਨੇ ਕਿਹਾ ਸੀ ਲੈ ਜਾਓ ਜਾਂ ਤੁਸੀਂ ਆਪ ਖੁਦ ਆਪਦੀ ਮਰਜ਼ੀ ਨਾਲ ਲੈ ਕੇ?
ਨਹੀਂ, ਖੁਦ ਆਪਦੀ ਮਰਜ਼ੀ ਨਾਲ ਲੈ ਕੇ ਆਇਆ ਜੀ। ਉਹ ਤਾਂ ਸਾਡੇ ਪੈਸੇ ਦੀ ਮੰਗ ਕਰ ਰਹੇ ਸੀ ਵੀ ਤੀਜੇ ਮਹੀਨੇ ਦੇ ਪੈਸੇ ਤੋਂ। ਫਿਰ ਚਲੋ ਉੱਥੋਂ ਲਿਆ ਕੇ ਅਸੀਂ ਤੇ ਸਿੱਧਾ ਹੀ ਮੈਡੀਕਲ ਆ ਗਈ ਰਾਤ ਨੂੰ ਅੱਠ ਵਜੇ। ਚਲੋ ਮੈਡੀਕਲ ਰੱਖਿਆ ਜੀ, ਰਾਤ ਇਹਨਾਂ ਨੇ ਰੱਖਿਆ ਮੈਡੀਕਲ, ਇਹਨਾਂ ਨੇ ਸਾਨੂੰ ਕੁਝ ਨਹੀਂ ਦੱਸਿਆ ਵੀ ਕੀ ਆ ਕੀ ਨਹੀਂ। ਤੜਕੇ ਇਹਨਾਂ ਨੇ ਸਾਨੂੰ ਛੁੱਟੀ ਦੇ ਦਿੱਤੀ। ਛੁੱਟੀ ਅਸੀਂ ਘਰੇ ਲੈ ਗਏ, ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ।
ਨਹੀਂ, ਜਦੋਂ ਛੁੱਟੀ ਦਿੱਤੀ ਹਸਪੀਟਲ ਵਾਲਿਆਂ ਨੇ ਕੋਈ ਦੱਸਿਆ ਨਹੀਂ ਰਿਪੋਰਟ ਕੀ ਪ੍ਰੋਬਲਮ ਹੈ ਜਾਂ ਇਹਨੂੰ ਸੱਟਾਂ ਵੱਜੀਆਂ, ਉਸ ਦਾ ਇਲਾਜ ਨਹੀਂ ਕੀਤਾ?
ਕੁਛ ਨਹੀਂ ਰਿਪੋਰਟ ਦਿੱਤੀ ਜੀ ਇਹਨਾਂ ਨੇ, ਟੈਸਟ ਕੀਤੇ ਪਰ ਸਾਨੂੰ ਕੁਛ ਨਹੀਂ ਦੱਸਿਆ ਉਹਨਾਂ ਨੇ।
ਤੁਹਾਨੂੰ ਕੀ ਲੱਗਦਾ ਕਿ ਕਿਉਂ ਇਹ ਵਜ੍ਹਾ- ਕੀ ਵਜ੍ਹਾ ਹੋਈ ਹੋਗੀ ਇਹ?
ਸਰ, ਕੁੱਟਮਾਰ ਹੋਈ ਉਹਨਾਂ ਨੂੰ ਸੈਂਟਰ 'ਚ ਜੀ।
ਕਿੱਥੇ? ਕਿਹੜੇ ਸੈਂਟਰ 'ਚ? ਉਹਨਾਂ ਨਾਲ ਕੋਈ ਗੱਲਬਾਤ ਕੀਤੀ ਇਸ ਸੰਬੰਧੀ ਕੋਈ ਗੱਲ?
ਹਾਂਜੀ, ਉਹ ਕਹਿੰਦੇ ਨਹੀਂ ਕੀਤਾ, ਪਰ ਉਹਨਾਂ ਨੇ ਖੁਦ ਬਿਆਨ ਦਿੱਤਾ ਸੀ ਮੇਰੇ ਨਾਲ ਕੁੱਟਮਾਰ ਹੋਈ ਹੈ ਜੀ।
ਹੂੰ।
ਹੁਣ ਕੀ ਕਾਰਵਾਈ ਕਿਸ ਤਰ੍ਹਾਂ ਦੀ ਕੀਤੀ ਹੈ?
ਕਾਰਵਾਈ ਚਾਹੁੰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਮਤਲਬ ਜੋ ਵੀ ਪ੍ਰਾਈਵੇਟ ਚੱਲ ਰਹੇ ਆ, ਇਹਨਾਂ ਨੂੰ ਬੰਦ ਕਰਨਾ ਚਾਹੀਦਾ, ਕਿਉਂਕਿ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ।
ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਇਸ ਸੰਬੰਧੀ ਜਾਂ ਕੋਈ ਤੁਹਾਡੇ ਵੱਲੋਂ ਕੰਪਲੇਂਟ ਲਗਾਈ ਹੈ?
ਪੁਲਿਸ ਵੱਲੋਂ ਸਰ ਚੱਲ ਰਹੀ ਹੈ ਕਾਰਵਾਈ, ਪਰ ਸਾਨੂੰ ਹਜੇ ਕਿਸੇ ਨੇ ਕੁਛ ਨਹੀਂ ਦੱਸਿਆ।
ਇੱਕ ਲੜਕੇ ਦੀ ਮੌਤ ਹੋਈ ਹੈ, ਜਿਸ ਦੇ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਹੈ ਕਿ ਨਸ਼ਾ ਛੁਡਾਊ ਕੇਂਦਰ ਦੌਰਾਨ ਉਸ ਦੀ ਕੁੱਟਮਾਰ ਹੋਈ ਹੈ, ਜਿੱਥੋਂ ਉਹ ਦਾਖਲ ਸੀਗਾ। ਕੀ ਮਾਮਲਾ ਸੀ ਸਾਰਾ? ਹੁਣ ਤੁਹਾਡੇ ਕੋਲ ਕਿਸ ਤਰ੍ਹਾਂ ਦੀ ਸ਼ਿਕਾਇਤ ਹੈ?
ਮਾਮਲਾ ਇਹ ਹੈ ਕਿ ਕੁਲਦੀਪ ਸਿੰਘ ਸਨ of ਸੋਮਾ, ਵਾਸੀ ਦੀਪ ਸਿੰਘ ਵਾਲਾ, ਜੋ ਮਿਤੀ ਇੱਕੀ ਦਸ ਤੇਈ ਨੂੰ ਅ, ਦਾਖਲ ਕਰਵਾਇਆ ਗਿਆ ਸੀ ਸੈਂਟਰ ਦੇ ਵਿੱਚ ਪਿੰਡ ਬਸਨੰਦੀ। ਮਿਤੀ ਇੱਕੀ ਬਾਰਾਂ ਤੇਈ ਨੂੰ ਉਹਨੂੰ ਅ, ਉੱਥੋਂ ਲੈ ਕੇ ਆਂਦਾ ਤੇ ਮੈਡੀਕਲ ਦੇ ਵਿੱਚ ਦਾਖਲ ਕਰਾਇਆ ਗਿਆ। ਉਸ ਤੋਂ ਜਿਸ ਦੀ ਮੌਤ ਹੋ ਗਈ ਹੈ ਤੇ ਬਣਦੀ ਕਾਰਵਾਈ ਕੀਤੀ ਗਈ ਹੈ।
ਸਰ, ਕੀ ਇਲਜ਼ਾਮ ਕੀ ਲੱਗੇ?
ਮੁਕੱਦਮਾ ਨੰਬਰ
ਜਿਹੜੀ ਤੁਹਾਡੇ ਕੋਲ ਜਿਹੜੀ ਕੰਪਲੇਂਟ ਆਈ, ਉਹਦੇ 'ਚ ਇਲਜ਼ਾਮ ਕੀ ਲਗਾਏ ਗਏ?
ਇਲਜ਼ਾਮ ਤੇ ਮੁਕੱਦਮਾ ਨੰਬਰ ਦੋ ਸੌ ਦੋ ਸੌ ਛੇ ਮਿਤੀ ਤੇਈ ਬਾਰਾਂ ਤੇਈ ਅੰਡਰ ਸੈਕਸ਼ਨ ਤਿੰਨ ਸੌ ਚਾਰ ਚੌਂਤੀ ਆਈ ਪੀ ਸੀ ਦਰਜ ਰਜਿਸਟਰ ਥਾਣਾ ਜੈਤੋ ਕੀਤਾ ਗਿਆ।
ਸਰ, ਕੋਈ ਇਸ ਮਾਮਲੇ ਵਿੱਚ ਕਿਸੇ ਦੀ ਕੋਈ ਗ੍ਰਿਫਤਾਰੀ ਹੋਈ ਹੈ ਜਾਂ ਨਹੀਂ?
ਨਹੀਂ ਜੀ,
ਪੜਤਾਲ ਪੜਤਾਲ।
ਪੋਸਟਮਾਸਟਰ ਕਰਵਾਇਆ ਗਿਆ। ਪੋਸਟਮਾਸਟਰ ਹੋਣ ਤੋਂ ਬਾਅਦ ਅ, ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
Subscribe to One India channel and never miss an update.